ਨਹੀਂ ਨਹੀਂ ਨਹੀਂ।
ਹਾਂ ਹਾਂ ਠੀਕ ਹੈ, ਓਕੇ। ਇੱਕ ਹੈਲੋ, ਇੱਕ ਮਿੰਟ ਹੋਲਡ ਕਰੀਏ।
ਨਹੀਂ। ਇੱਕ ਮਿੰਟ।
ਹੈਲੋ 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 ਭਾਈ ਸਾਹਿਬ, ਕੀ ਕਰ ਰਹੇ ਹੋ?
ਹਾਂ ਯਾਰ ਕੁਛ ਨਹੀਂ, ਮੈਂ ਨਾ ਬਹੁਤ ਕਨਫਿਊਜ਼ਨ ਚ ਪਿਆ ਹੋਇਆ, ਮੈਨੂੰ ਸਮਝ ਨਹੀਂ ਆਉਂਦੀ ਆ ਪੌੜੀਆਂ ਕਿੱਧਰ ਨੂੰ ਜਾਂਦੀਆਂ।
ਪੌੜੀਆਂ ਕਿੱਧਰ ਨੂੰ ਜਾ ਰਹੀਆਂ? ਪੌੜੀਆਂ ਉੱਪਰ ਜਾ ਰਹੀਆਂ।
ਹਾਂ, ਉੱਪਰ ਨੂੰ ਜਾ ਰਹੀਆਂ।
ਹੋਰ ਕੀ ਉੱਪਰ?
ਰੋਂਗ, you are wrong, ਗਲਤ ਜਵਾਬ, ਤੂੰ ਰੋਂਗ ਆ ਵੀਰੇ, ਬਹੁਤ ਗਲਤ ਆਨਸਰ ਦਿੱਤਾ ਤੈਨੂੰ।
ਐਡਾ ਰੋਂਗ ਕਿਉਂ, ਕੀ ਹੋਇਆ?
ਹਾਂ, ਉੱਪਰ ਨੂੰ ਨਹੀਂ ਜਾ ਰਹੀਆਂ।
ਇਹ ਉੱਪਰ ਹੀ ਜਾ ਰਹੀ ਹੈ, ਦੇਖ ਯਾਰ।
ਇੱਕ ਮਿੰਟ, ਇੱਕ ਮਿੰਟ, ਮੇਰੇ ਨਾਲ ਆ, ਤੈਨੂੰ ਮੈਂ ਦੱਸਦਾ। ਇੱਕ ਮਿੰਟ ਆ, ਨਾਲ ਆ।
ਹੈ, ਇਹ ਉੱਪਰ ਤੇ ਜਾ ਰਹੇ ਹਾਂ ਆਪਾਂ, ਉੱਪਰ ਹੀ ਹੈ, ਇਹ ਉੱਪਰ ਹੀ ਜਾ ਰਹੀ ਹੈ, ਇਹ ਉੱਪਰ ਜਾ ਰਹੀ ਹੈ, ਇਹ ਆ ਪਹੁੰਚ ਗਈ ਉੱਪਰ। ਦੇਖਿਆ, ਉੱਪਰ ਆ ਰਹੀ ਹੈ ਨਾ, ਉੱਪਰ ਹੀ ਆ ਰਹੀ ਹੈ।
ਯਾਰ ਉੱਪਰ ਨਹੀਂ ਆ ਰਹੀਆਂ, ਨੀਚੇ ਜਾ ਰਹੀਆਂ।
ਨੀਚੇ ਜਾ ਰਹੀ ਹੈ, ਉਹ ਕਿੱਦਾਂ?
ਆ ਦੇਖ, ਆ ਦੇਖ, ਆ ਦੇਖ, ਆ ਨੀਚੇ ਜਾ ਰਹੀਆਂ।
ਪਤਾ ਨਹੀਂ ਕਿੱਥੋਂ ਆਏ, ਪਤਾ ਨਹੀਂ ਕਿੱਥੋਂ ਚੱਕ, ਨੀਚੇ ਉੱਪਰ।